NAWANSHAHR ਦੇ BANGA ਤੋਂ ਖਬਰ ਸਾਹਮਣੇ ਆਈ ਹੈ। ਤੁਸੀਂ ਦੇਖ ਰਹੇ ਹੋ ਬੀਬੀਸੀ International Radio, ਮੈਂ ਤੁਹਾਡਾ ਆਪਣਾ ਵੀਰ ਕਾਲਾ ਕਟਾਰੀਆ। ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਵਿੱਚ ਰਾਜੀ ਦੀ ਮਿਸਾਲ BANGA ਵਿੱਚ ਉਸ ਵੇਲੇ ਸਾਹਮਣੇ ਆਈ ਜਦੋਂ ਮੁਕੰਦਪੁਰ ਰੋਡ BANGA ਦੇ ਬਜਾਜ ਪੈਲਸ ਵਿਖੇ ਇੱਕ N R I Vipan Sallan, ਜੋ ਪਿਛਲੇ ਚਾਰ ਪੰਜ ਮਹੀਨੇ ਤੋਂ ਪਹਿਲਾਂ ਅਮਰੀਕਾ ਤੋਂ ਵਿਆਹ ਦੇ ਬੰਧਨ ਵਿੱਚ ਬੰਧਣ ਲਈ ਆਪਣੇ ਜੱਦੀ ਸ਼ਹਿਰ BANGA ਵਿਖੇ ਪਹੁੰਚਿਆ। ਬਹੁਤ ਹੀ ਖੁਸ਼ੀ ਤੇ ਮਲਾਰਾਂ ਨਾਲ ਪਰਿਵਾਰ ਵੱਲੋਂ ਉਸ ਦਾ ਵਿਆਹ ਬਜਾਜ ਪੈਲਸ BANGA ਵਿਖੇ ਰੱਖਿਆ ਗਿਆ। ਬਹੁਤ ਹੀ ਮੰਦਭਾਗੀ ਦੁਖਦਾਈ ਭਾਣਾ ਵਾਪਰਿਆ ਜਦੋਂ ਲਾੜੇ ਦੀ ਅਹ, ਫੇਰਿਆਂ ਉਪਰੰਤ ਅਟੈਕ ਆਉਣ ਤੇ ਮੈਰਿਜ ਪੈਲਸ ਤੋਂ ਹਸਪਤਾਲ ਲਿਜਾਂਦੇ ਸਮੇਂ ਰਸਤੇ ਵਿੱਚ ਦੁਖਦਾਈ ਮੌਤ ਹੋ ਗਈ। ਜਾਣਕਾਰੀ ਅਨੁਸਾਰ ਵਿਪਨ ਸੱਲਣ ਦੀ ਉਮਰ ਕਰੀਬ ਬੱਤੀ ਬੱਤੀ ਸਾਲ ਸੀ। ਉਸ ਦੇ ਪਿਤਾ ਮੋਹਨ ਲਾਲ ਬੈਂਕ ਵਿੱਚੋਂ ਅਫਸਰ ਰਿਟਾਇਰ ਹੋਏ ਸਨ। ਮੌਕੇ ਦੇ ਹਾਲਾਤ ਅਨੁਸਾਰ ਪਰਿਵਾਰਕ ਮੈਂਬਰਾਂ ਦਾ ਇਸ ਦੁੱਖ ਦੀ ਘੜੀ ਵਿੱਚ ਬਹੁਤ ਬੁਰਾ ਹਾਲ ਹੈ। ਮਾਤਾ ਦੀ ਹਾਲਤ ਵਿਗੜਨ ਕਾਰਨ ਉਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਆਓ ਦੇਖਦੇ ਹਾਂ ਬਾਕੀ ਦੀ।
ਮੈਰਿਜ ਤੇ ਗਏ ਅਸੀਂ ਤਾਂ ਇੱਥੇ ਬੈਠੇ ਹਾਂ, ਉੱਥੇ ਕਹਿੰਦੇ ਮੇਰੇ ਹਾਰਟ ਵਿੱਚ ਹੈ ਥੋੜ੍ਹੀ ਜਿਹੀ ਮੈਂ ਇੱਦਾਂ ਹੋ ਰਿਹਾ, ਕਹਿੰਦਾ ਕੁਛ ਨਾ ਕੁਛ।
ਅੱਛਾ ਜੀ।
ਉੱਥੇ ਡਾਕਟਰ ਆ ਗਿਆ ਇੱਕ ਤੋਂ ਡਾਕਟਰ ਮੈਨੂੰ ਵਿਆਹ ਵਿੱਚ ਵੀ ਕਹੀ ਆਇਆ ਸੀ ਤੇ ਉਹਨੇ ਚੈੱਕਅਪ ਕੀਤਾ, ਕਹਿੰਦੇ ਵੈਸੇ ਏਦਾਂ ਹੀ ਤਾਂ ਗੱਲ ਲਿਖੀ, ਕੀ ਗੱਲ ਹੈ? ਕਹਿੰਦਾ ਡੀਜੇ ਬੰਦ ਕਰਾ ਦਿਓ।
ਅੱਛਾ ਜੀ।
ਕੱਲ੍ਹ ਜਿਹੜੀ ਗੱਲ ਕਹਿੰਦਾ ਡੈਡੀ ਡੀਜੇ ਬੰਦ ਕਰਾ ਦਿਓ, ਮੈਨੂੰ ਕਹਿੰਦਾ ਘਬਰਾਹਟ ਬਹੁਤ ਹੁੰਦੀ ਹੈ। ਇਹ ਡੀਜੇ ਵਾਲੇ ਨੂੰ ਕਿਹਾ ਭਾਈ ਬੰਦ ਕਰ ਦੇ ਥੋੜ੍ਹਾ ਟਾਈਮ, ਉਹ ਜਿੱਦਾਂ ਪਤਾ ਹੀ ਤੁਹਾਨੂੰ ਡੀਜੇ ਕਰਦੇ ਹੁੰਦੇ ਥੋੜ੍ਹਾ ਸਮਾਂ ਬੰਦ ਕਰਕੇ ਫਿਰ ਚਾਲੂ ਕਰਤਾ। ਸਾਨੂੰ ਦੁਬਾਰਾ ਇਹ ਹੋਇਆ ਤਾਂ ਬਸ ਉਹ ਬਹੁਤ ਜ਼ਿਆਦਾ ਔਖਾ ਸੀ। ਕਹਿੰਦੇ ਅਸੀਂ ਤਾਂ ਡਿਊਟੀ ਤੇ ਇੱਦਾਂ ਬੈਠੇ ਸੀ ਤੇ ਸਾਨੂੰ ਉੱਥੋਂ ਸੁਣਿਆ ਭੇਜਿਆ, ਕਹਿੰਦਾ ਡੈਡੀ, ਕਹਿੰਦੇ ਡੈਡੀ ਨੂੰ ਕਹੋ, ਕਹਿੰਦਾ ਬੰਦ ਕਰਾ ਦਾਂ, ਮੈਂ ਕਿਹਾ ਬੰਦ ਵਾ, ਉਹ ਬੰਦ ਕਰਤਾ।
ਹਾਂਜੀ।
ਬਹੁਤ ਧੰਨਵਾਦੀ ਹਾਂ ਅਸੀਂ, ਫਿਰ ਸੱਜਣ ਮਿੱਤਰ ਆਏ ਸਾਰੇ।
ਆਨੰਦ ਕਾਰਜ ਹੋ ਚੁੱਕੇ ਸੀ ਜੀ?
ਬੰਦ ਕਰਤਾ, ਹੋ ਗਿਆ, ਸਾਰਾ ਕੁਛ ਹੋ ਗਿਆ ਸੀ।
ਅੱਛਾ ਜੀ।
ਜੈ ਮਾਲਾ ਹੋ ਰਹੀ ਸੀ ਉਦੋਂ।
ਅੱਛਾ ਜੀ।
ਮੈਨੂੰ ਕਹਿੰਦਾ ਡੈਡੀ ਅਹ ਜੈ ਮਾਲਾ ਤੇ ਇਕੱਠੇ ਆਇਓ ਤੁਸੀਂ। ਮੈਂ ਕੋਈ ਨੀ, ਮੈਂ ਕੀ ਕਰਨ ਦਾ, ਜੈ ਮਾਲਾ ਤੁਸੀਂ ਕਰਾ ਲਓ, ਅਸੀਂ ਨਾਲੇ ਖੜੇ ਤੇ।
ਅਮਰ
ਤੇ ਪਹਿਲੋਂ ਵੀ ਕੋਈ ਸਿਹਤ ਖਰਾਬ ਸੀ ਕਿ ਪਹਿਲੋਂ ਠੀਕ ਸੀਗਾ ਬਿਲਕੁਲ?
ਨਹੀਂ, ਸਿਹਤ ਨਹੀਂ ਇੰਨੀ ਖਰਾਬ ਸੀ, ਮਾੜਾ ਮੋਟਾ ਕਦੇ ਅਹ ਕਹਿ ਸਕਦੇ ਹਾਂ ਐਂਟੀ ਡਾਈਜੈਸਟ ਵਗੈਰਾ ਇਹ ਇੱਦਾਂ ਇੱਕ ਵਾਰ ਦੋ ਵਾਰੀ ਹੋ ਚੁੱਕੀ ਹੈ।
ਅੱਛਾ ਜੀ। ਤੇ ਇਹ ਅਚਾਨਕ ਹੀ ਹੋ ਗਿਆ ਜੀ?
ਇਹ ਅਚਾਨਕ।
ਅਮਰੀਕਾ ਤੋਂ ਕਦੋਂ ਕੁ ਆਏ ਜੀ?
ਅਮਰੀਕਾ ਤੋਂ ਵੀ ਦੋ ਫਰਵਰੀ ਨੂੰ ਆਏ।
ਅੱਛਾ। ਤੇ ਬੇਟੀ ਜਿਹਦੇ ਨਾਲ ਮੈਰਿਜ ਸੀ ਉਹ ਕਿੱਥੋਂ?
ਬੇਟੀ ਉਹ ਉੱਥੇ ਹੀ ਆ ਜੇ, ਉਹ ਉਹ
ਬਹੁਤ ਦੁੱਖ ਦਾ ਹੀ ਭਾਣਾ ਹੈ ਜੀ। ਸਾਡਾ ਮੀਡੀਆ ਵੀ ਇਸ ਗੱਲ ਦੀ ਬੜਾ ਤੁਹਾਡਾ ਦੁੱਖ ਦਾ ਪ੍ਰਗਟਾਵਾ ਕਰਦਾ। ਸੰਸਕਾਰ ਰਸਮਾਂ ਜਿਹੜੀਆਂ ਨੇ ਉਹ ਕਰਨੀਆਂ ਪੈਣੀਆਂ, ਕਦੋਂ ਸੰਸਕਾਰ ਵਗੈਰਾ?
ਸੰਸਕਾਰ।
ਹਾਂਜੀ ਹਾਂਜੀ।